Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ। ਫੋਰਟ ਨੈਲਸਨ ਦੇ ਨੇੜੇ ਵਾਈਲਡ ਫਾਇਰ ਦਾ ਸਾਹਮਣਾ ਕਰ ਰਹੇ ਫਾਇਰ ਅਧਿਕਾਰੀਆਂ ਨੂੰ ਉਮੀਦ ਹੈ ਕਿ ਅੱਜ ਦਿਨ ਸਾਫ਼ ਰਿਹਾ ਤੇ ਭਲਕੇ ਦੀ ਬਾਰਿਸ਼ ਤੋਂ ਬਾਅਦ ਕਾਫੀ ਜ਼ਿਆਦਾ ਇਸ ਮਾਮਲੇ ਦੇ ਵਿੱਚ ਸਹਾਇਤਾ ਮਿਲ ਰਹੀ ਹੈ। B C wild fire service ਵੱਲੋਂ ਵੀਰਵਾਰ ਦੇਰ ਰਾਤ ਜਾਰੀ ਕੀਤੀ ਗਈ ਇੱਕ ਵੀਡੀਓ ਦੇ ਵਿੱਚ ਪਾਰਕਰ ਲੇਕ ਅਤੇ ਪੈਟਰੀ ਕ੍ਰੀਕ ਦੀ ਵਾਈਲਡ ਫਾਇਰ ਦੇ ਫਾਇਰ ਸਪੈਸ਼ਲਿਸਟ ਇਵਾਨ ਪੈਕ ਨੇ ਕਿਹਾ ਕਿ ਹਾਲ ਵਿੱਚ ਹੋਈ ਬਾਰਿਸ਼ ਦੇ ਨਾਲ ਬਹੁਤ ਜ਼ਰੂਰੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਸਮਾਨ ਸਾਫ਼ ਰਹੇ, ਕਿਉਂਕਿ ਇਸ ਦੇ ਨਾਲ ਅੱਗ ਤੇ ਕੰਟਰੋਲ ਕਰਨ ਦੇ ਲਈ ਕਰਮਚਾਰੀ ਬਿਹਤਰ ਢੰਗ ਦੇ ਨਾਲ ਕੰਮਕਾਜ ਕਰ ਸਕਣਗੇ। ਜ਼ਿਕਰਯੋਗ ਹੈ ਕਿ ਪਾਰਕਰ ਲੇਕ ਅਤੇ ਪੈਟਰੀ ਕ੍ਰੀਕ ਦੋਵੇਂ ਵਾਈਲਡ ਫਾਇਰਜ਼ ਫੋਰਟ ਨੈਲਸਨ ਲਈ ਖਤਰਾ ਬਣੀਆਂ ਹੋਈਆਂ ਨੇ, ਦੋਵੇਂ ਹੀ ਕੰਟਰੋਲ ਤੋਂ ਬਾਹਰ ਦੱਸੀਆਂ ਜਾ ਰਹੀਆਂ ਨੇ। ਹੁਣ ਤੱਕ ਪਾਰਕਰ ਲੇਕ ਵਾਈਲਡ ਫਾਇਰ ਸ਼ਹਿਰ ਤੋਂ ਦੋ ਕਿਲੋਮੀਟਰ ਵੈਸਟ ਵਿੱਚ ਬਲ ਰਹੀ ਹੈ ਤੇ ਇਸ ਨੇ ਹਜ਼ਾਰਾਂ ਲੋਕਾਂ ਨੂੰ ਘਰ ਛੱਡਣ ਦੇ ਲਈ ਮਜਬੂਰ ਕੀਤਾ ਹੈ। ਇਹ ਅੱਗ ਇੱਕ ਸੌ ਤੇਈ ਸਕੁਆਇਰ ਕਿਲੋਮੀਟਰ ਦੇ ਆਕਾਰ ਦੇ ਵਿੱਚ ਫਿਲਹਾਲ ਸਥਿਰ ਹੈ। ਦੂਜੇ ਪਾਸੇ ਪੈਟਰੀ ਕ੍ਰੀਕ ਵਾਈਲਡ ਫਾਇਰ ਅੱਗ ਦਾ ਆਕਾਰ ਬਹੁਤ ਵੱਡਾ ਹੈ ਅਤੇ B C wild fire services ਵੱਲੋਂ ਸਵੇਰੇ ਜਾਰੀ ਕੀਤੇ ਗਏ ਅੰਕੜਿਆਂ 'ਚ ਦੱਸਿਆ ਗਿਆ ਕਿ ਫੋਰਟ ਨੈਲਸਨ ਤੋਂ ਪੱਚੀ ਕਿਲੋਮੀਟਰ ਨਾਰਥ ਦੇ ਵਿੱਚ ਬਲ ਰਹੀ ਇਸ ਅੱਗ ਦਾ ਆਕਾਰ ਸੱਤ ਸੌ ਅਠਾਰਾਂ ਸਕੁਆਇਰ ਕਿਲੋਮੀਟਰ ਹੈ, ਜਿਸ ਦੇ ਬਾਅਦ ਲੋਕਾਂ ਨੂੰ ਸਾਵਧਾਨੀਆਂ ਵਰਤਣ ਦੇ ਲਈ ਆਖਿਆ ਜਾ ਰਿਹਾ ਹੈ। ਕਾਬਲੇ ਗੌਰ ਹੈ ਕਿ ਬ੍ਰਿਟਿਸ਼ ਕੋਲੰਬੀਆ ਤੇ ਅਲਬਰਟਾ ਦੇ ਵਿੱਚ ਪਿਛਲੇ ਸਮੇਂ ਦੌਰਾਨ ਡਰਾਊਟ ਰਹਿਣ ਅਤੇ ਬੱਦਲਬਾਈ ਦੇ ਚਲਦਿਆਂ ਜੰਗਲੀ ਅੱਗਾਂ ਦੇ ਵਿੱਚ ਵਾਧਾ ਦੇਖਣ ਨੂੰ ਮਿਲ ਰਿਹਾ, ਜਿਨ੍ਹਾਂ ਨੂੰ ਰੋਕਣ ਦੇ ਲਈ ਫਾਇਰ ਫਾਈਟਰਸ ਲਗਾਤਾਰ ਸੰਘਰਸ਼ ਕਰ ਰਹੇ ਨੇ। ਉੱਥੇ ਹੀ ਮਈ ਦੇ ਲੌਂਗ ਵੀਕਐਂਡ ਦੇ ਉੱਪਰ ਬ੍ਰਿਟਿਸ਼ ਕੋਲੰਬੀਆ ਦੇ ਲੋਕਾਂ ਨੂੰ ਵਾਈਲਡ ਫਾਇਰ ਦੇ ਸੰਬੰਧੀ ਸਮਾਰਟ ਦਿਸ ਵੀਕ ਨਾਂ ਦੀ ਕੈਂਪੇਨ ਵੀ ਸਰਕਾਰ ਚਲਾਉਣ ਜਾ ਰਹੀ ਹੈ। ਬੀਸੀ ਦੀ ਐਮਰਜੈਂਸੀ ਮੈਨੇਜਮੈਂਟ ਮਿਨਿਸਟਰ ਵੋਵਿਨ ਮਾ ਦੇ ਵੱਲੋਂ ਲੋਕਾਂ ਨੂੰ ਅੱਗ ਨਾਲ ਪ੍ਰਭਾਵਿਤ ਗਤੀਵਿਧੀਆਂ ਤੋਂ ਸਾਵਧਾਨ ਰਹਿਣ ਦੇ ਲਈ ਆਖਿਆ ਜਾ ਰਿਹਾ ਹੈ। ਇਸ ਤੋਂ ਇਲਾਵਾ ਜਿਨ੍ਹਾਂ ਲੋਕਾਂ ਨੂੰ ਪਿਛਲੇ ਸਾਲਾਂ ਦੇ ਦੌਰਾਨ ਅੱਗ ਦੇ ਕਾਰਨ ਆਪਣੇ ਘਰ ਛੱਡਣੇ ਪਏ ਨੇ, ਉਹ ਵੀ ਕੈਨੇਡੀਅਨਸ ਨੂੰ ਸਲਾਹ ਦੇ ਰਹੇ ਨੇ ਕਿ ਜੇਕਰ ਤੁਸੀਂ ਅੱਗ ਪ੍ਰਭਾਵਿਤ ਇਲਾਕੇ ਦੇ ਨੇੜੇ ਰਹਿੰਦੇ ਹੋ, ਜਿੱਥੇ ਕਿ ਤੁਹਾਨੂੰ ਕੁਝ ਸਮੇਂ ਦੇ ਵਿੱਚ ਹੀ ਘਰ ਛੱਡਣ ਦੇ ਲਈ ਆਖਿਆ ਜਾ ਸਕਦਾ ਹੈ, ਤਾਂ ਆਪਣੀਆਂ ਜ਼ਰੂਰੀ ਵਸਤਾਂ ਇੱਕ ਪਾਸੇ ਜ਼ਰੂਰ ਰੱਖੋ ਤਾਂ ਜੋ ਤੁਸੀਂ ਮੌਕੇ ਤੇ ਲੋੜੀਂਦੀਆਂ ਚੀਜ਼ਾਂ ਲੈ ਕੇ ਘਰ ਛੱਡ ਕੇ ਜਾ ਸਕੋ, ਕਿਉਂਕਿ ਉਸ ਸਮੇਂ ਸਮਾਂ ਬਹੁਤ ਘੱਟ ਦਿੱਤਾ ਜਾਂਦਾ ਹੈ। ਭਵਿੱਖ ਦੇ ਵਿੱਚ ਵੀ ਕੈਨੇਡਾ ਦੇ ਵਿੱਚ ਜੰਗਲੀ ਅੱਗਾਂ ਦਾ ਖਤਰਾ ਵੱਧ ਸਕਦਾ ਹੈ, ਕਿਉਂਕਿ ਇਸ ਸਾਲ ਜਿਸ ਢੰਗ ਦਾ ਮੌਸਮ ਹੈ ਤੇ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਪਿਛਲੇ ਸਾਲ ਦੇ ਮੁਕਾਬਲੇ ਵੱਧ ਲੋਕ ਜੰਗਲੀ ਅੱਗਾਂ ਦੇ ਨਾਲ ਪ੍ਰਭਾਵਿਤ ਹੋਣਗੇ, ਕਿਉਂਕਿ ਆਖਰੀ ਸਾਲ ਵੀ ਜੰਗਲੀ ਅੱਗਾਂ ਦੇ ਮਾਮਲੇ ਦੇ ਵਿੱਚ ਬਹੁਤ ਕਹਿਰਬਾਨ ਰਿਹਾ, ਜਿੱਥੇ ਕਿ ਕੈਨੇਡਾ ਨੂੰ ਆਪਣੇ ਅਲਾਈਜ਼ America, Brazil, Australia, New Zealand, England ਸਮੇਤ ਹੋਰ ਬਹੁਤ ਸਾਰੇ ਲੋਕਾਂ ਤੋਂ ਫਾਇਰ ਫਾਈਟਰਸ ਦੀ ਮਦਦ ਲੈਣੀ ਪਈ ਸੀ। ਬੇਸ਼ੱਕ ਇਸ ਵਾਰ ਜੰਗਲੀ ਅੱਗਾਂ ਨੂੰ ਕੰਟਰੋਲ ਕਰਨ ਦੇ ਲਈ ਫਾਇਰ ਫਾਈਟਰਸ ਲੜ ਰਹੇ ਨੇ, ਪਰ ਜੇਕਰ ਮੌਸਮ ਇਸੇ ਢੰਗ ਦਾ ਰਿਹਾ ਤਾਂ ਇਹ ਹੋਰ ਵੀ ਵੱਧ ਸਕਦੀਆਂ ਨੇ। ਕੈਨੇਡਾ ਦੇ ਵਿੱਚ ਕਾਰ ਚੋਰੀ ਦੀਆਂ ਘਟਨਾਵਾਂ ਇੱਕ ਬਹੁਤ ਵੱਡਾ ਮੁੱਦਾ ਬਣੀਆਂ ਹੋਈਆਂ ਨੇ, ਜਿਸ ਨੂੰ ਰੋਕਣ ਦੇ ਲਈ ਬੇਸ਼ੱਕ ਗਵਰਨਮੈਂਟ ਪੱਧਰ ਤੇ ਕਦਮ ਚੁੱਕੇ ਜਾ ਰਹੇ ਨੇ, ਪਰ ਫਿਲਹਾਲ ਵੀ ਲੋਕਾਂ ਨੂੰ ਇਸ ਮਾਮਲੇ ਦੇ ਵਿੱਚ ਰਾਹਤ ਮਿਲਦੀ ਹੋਈ ਦਿਖਾਈ ਨਹੀਂ ਦੇ ਰਹੀ। ਇੰਸ਼ੋਰੈਂਸ ਬਿਊਰੋ ਆਫ ਕੈਨੇਡਾ ਦੀ ਇੱਕ ਨਵੀਂ ਰਿਪੋਰਟ ਦੇ ਅਨੁਸਾਰ ਆਟੋ ਚੋਰੀ ਦੇ ਨਾਲ ਇੰਸ਼ੋਰੈਂਸ ਕਲੇਮ ਦੇ ਦਾਅਵੇ ਡੇਢ ਬਿਲੀਅਨ ਡਾਲਰ ਤੱਕ ਪਹੁੰਚ ਗਏ ਨੇ, ਜੋ ਕਿ ਅੱਜ ਤੱਕ ਕੈਨੇਡੀਅਨ ਹਿਸਟਰੀ ਦੇ ਵਿੱਚ ਆਲ ਟਾਈਮ ਰਿਕਾਰਡ ਉੱਪਰ ਨੇ। ਇਹ ਦੋ ਹਜ਼ਾਰ ਅਠਾਰਾਂ ਤੇ ਦੋ ਹਜ਼ਾਰ ਵੀਹ ਦੀ ਔਸਤ ਨਾਲੋਂ ਤਿੰਨ ਗੁਣਾ ਵੱਧ ਹੈ ਤੇ ਦੋ ਹਜ਼ਾਰ ਅਠਾਰਾਂ ਨਾਲੋਂ ਇਸ ਵਿੱਚ ਦੋ ਸੌ ਚੁਰੰਜਾ ਪਰਸੈਂਟ ਦਾ ਵਾਧਾ ਹੋਇਆ ਹੈ। ਹੁਣ ਤੱਕ ਲਗਭਗ ਪੰਜਾਹ ਹਜ਼ਾਰ ਆਟੋ ਚੋਰੀ ਦੇ ਕਲੇਮਜ਼ ਇੰਸ਼ੋਰੈਂਸ ਕੰਪਨੀਆਂ ਦੇ ਕੋਲੇ ਪਹੁੰਚ ਚੁੱਕੇ ਨੇ। ਓਂਟਾਰੀਓ ਦੇ ਵਿੱਚ ਅੰਕੜਾ ਹੋਰ ਵੀ ਮਾੜਾ ਹੈ। ਸੂਬੇ ਦੇ ਵਿੱਚ ਆਟੋ ਚੋਰੀ ਦੇ ਦਾਅਵਿਆਂ ਦੇ ਪੰਜ ਸੌ ਚੌਵੀ ਪਰਸੈਂਟ ਦਾ ਵਾਧਾ ਦੇਖਣ ਨੂੰ ਮਿਲ ਰਿਹਾ। ਟੋਰਾਂਟੋ ਪੁਲਿਸ ਦੇ ਵੱਲੋਂ ਵੀ ਬੇਸ਼ੱਕ ਲੋਕਾਂ ਨੂੰ ਕਾਰ ਚੋਰੀ ਤੋਂ ਬਚਣ ਦੇ ਲਈ ਕਈ ਦੇਸੀ ਤਰੀਕੇ ਅਪਣਾਉਣ ਦੀ ਸਲਾਹ ਵੀ ਦਿੱਤੀ ਗਈ ਹੈ, ਪਰ ਕਾਰ ਜੈਕਿੰਗ ਵੀ ਦੋ ਗੁਣਾ ਵੱਧ ਗਈ ਹੈ, ਜਿਸ ਦੇ ਬਾਅਦ ਇਹ ਮੁੱਦਾ ਸਿਆਸੀ ਤੌਰ ਤੇ ਵੀ ਚਰਚਾ ਦੇ ਵਿੱਚ ਬਣਿਆ ਹੋਇਆ ਹੈ। ਕੰਜ਼ਰਵੇਟਿਵ ਪਾਰਟੀ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਘੇਰਾਬੰਦੀ ਕੀਤੀ ਜਾ ਰਹੀ ਹੈ, ਪਰ ਦੂਜੇ ਪਾਸੇ ਆਈ ਬੀ ਸੀ ਨੇ ਅੰਦਾਜ਼ਾ ਲਗਾਇਆ ਹੈ ਕਿ ਇਸ ਵਧੀਆਂ ਹੋਈਆਂ ਚੋਰੀਆਂ ਦੇ ਨਾਲ ਓਂਟਾਰੀਓ ਵਾਸੀਆਂ ਨੂੰ ਇੰਸ਼ੋਰੈਂਸ ਦੇ ਲਈ ਇੱਕ ਸੌ ਤੀਹ ਡਾਲਰ ਵਾਧੂ ਤਾਰਨੇ ਪੈਣਗੇ ਅਤੇ ਅਗਲੇ ਸਾਲ ਇਸ ਵਿੱਚ ਹੋਰ ਵਾਧਾ ਵੀ ਹੋ ਸਕਦਾ ਹੈ। ਕੰਜ਼ਰਵੇਟਿਵ ਪਾਰਟੀ ਦਾ ਮੰਨਣਾ ਹੈ ਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਕਾਨੂੰਨਾਂ 'ਚ ਢਿੱਲ ਦਿੱਤੀ ਗਈ ਹੈ, ਜਿਸ 'ਚ catch and release bill C seventy five, ਜੋ ਕਿ ਕਿਸੇ ਅਪਰਾਧੀ ਨੂੰ ਗ੍ਰਿਫਤਾਰੀ ਦੇ ਕੁਝ ਘੰਟਿਆਂ ਦੇ ਬਾਅਦ ਜ਼ਮਾਨਤ ਉੱਤੇ ਰਿਹਾ ਕਰਨ ਦੀ ਇਜਾਜ਼ਤ ਦਿੰਦਾ ਹੈ। ਇਸ ਤਰ੍ਹਾਂ ਚੋਰ ਤੁਰੰਤ ਦੁਬਾਰਾ ਜੇਲ੍ਹ ਚੋਂ ਬਾਹਰ ਆ ਕੇ ਅਪਰਾਧ 'ਚ ਸ਼ਾਮਲ ਹੋ ਜਾਂਦੇ ਨੇ। ਇਸ ਤੋਂ ਇਲਾਵਾ ਦੋਸ਼ੀ ਠਹਿਰਾਏ ਜਾਣ ਤੋਂ ਬਾਅਦ ਵੀ ਬਿੱਲ ਸੀ ਫਾਈਵ, ਜੋ ਕਿ ਅਪਰਾਧੀਆਂ ਲਈ ਘਰ ਦੇ ਵਿੱਚ ਨਜ਼ਰਬੰਦੀ ਦੀ ਆਗਿਆ ਦਿੰਦਾ ਹੈ, ਇਸ ਦਾ ਮਤਲਬ ਹੈ ਕਿ ਉਹ ਜਲਦੀ ਬਾਹਰ ਨਿਕਲ ਕੇ ਤੁਰੰਤ ਸੜਕਾਂ ਤੇ ਆ ਸਕਦੇ ਨੇ, ਜਿਨ੍ਹਾਂ ਸਿੱਧੇ ਰੂਪ ਦੇ ਵਿੱਚ ਸਰਕਾਰ ਨੂੰ ਇਸ ਦੇ ਲਈ ਦੋਸ਼ੀ ਦੱਸਿਆ ਹੈ। ਇਸ ਦੇ ਮੱਦੇਨਜ਼ਰ ਕੰਜ਼ਰਵੇਟਿਵ ਪਾਰਟੀ ਦੇ ਵੱਲੋਂ ਹਾਊਸ ਆਫ ਕਾਮਨਸ ਦੇ ਵਿੱਚ ਇੱਕ ਬਿੱਲ ਵੀ ਪੇਸ਼ ਕੀਤਾ ਗਿਆ, ਜੋ ਕਿ ਤਿੰਨ ਵਾਰ ਮੋਟਰ ਵਹੀਕਲ ਚੋਰੀ ਕਰਨ ਵਾਲਿਆਂ ਲਈ ਘੱਟੋ-ਘੱਟ ਤਿੰਨ ਸਾਲ ਦੀ ਸਜ਼ਾ ਲਾਜ਼ਮੀ ਕਰਨ ਦੇ ਲਈ ਕੰਮਕਾਜ ਕਰੇਗਾ। ਇਸ ਦਾ ਸਮਰਥਨ ਕਿਸੇ ਵੱਲੋਂ ਕੀਤਾ ਜਾਂਦਾ ਕਿ ਨਹੀਂ, ਇਹ ਆਉਣ ਵਾਲੇ ਸਮੇਂ 'ਚ ਦੇਖਿਆ ਜਾਏਗਾ। ਪਰ ਲੰਮੇ ਸਮੇਂ ਤੋਂ ਇਹ ਚਰਚਾ ਕੈਨੇਡਾ ਦੇ ਵਿੱਚ ਚੱਲ ਰਹੀ ਹੈ ਕਿ ਕੈਨੇਡਾ ਦੇ ਵਿੱਚੋਂ ਕਾਰਾਂ ਚੋਰੀ ਕਰਕੇ ਮੌਂਟਰੀਅਲ ਪੋਰਟ ਦੇ ਰਾਹੀਂ ਗਲਫ ਕੰਟਰੀਆਂ ਅਤੇ ਅਫਰੀਕਾ ਦੇ ਵਿੱਚ ਭੇਜੀਆਂ ਜਾਂਦੀਆਂ ਨੇ, ਜਿੱਥੇ ਕਿ ਇਹ ਮਹਿੰਗੇ ਭਾਅ ਤੇ ਵਿਕਦੀਆਂ ਨੇ। ਬੇਸ਼ੱਕ ਬਹੁਤ ਸਾਰੇ ਕੰਟੇਨਰਸ ਦੇ ਵਿੱਚ ਕਾਰਾਂ ਜ਼ਬਤ ਵੀ ਕੀਤੀਆਂ ਗਈਆਂ, ਪਰ ਜਿੰਨੀਆਂ ਚੋਰੀ ਹੋ ਰਹੀਆਂ ਨੇ ਉਸ ਦੇ ਮੁਕਾਬਲੇ ਜ਼ਬਤ ਕੀਤੀਆਂ ਕਾਰਾਂ ਦਾ ਨੰਬਰ ਬਹੁਤ ਘੱਟ ਹੈ। ਇਸ ਦੇ ਚਲਦਿਆਂ ਲੋਕ ਜਿੱਥੇ ਪਰੇਸ਼ਾਨ ਨੇ, ਉੱਥੇ ਹੀ ਨਾਲੋਂ ਨਾਲ ਸਰਕਾਰਾਂ ਦੇ ਵੱਲੋਂ ਫੰਡਿੰਗ ਦੀ ਅਨਾਉਂਸਮੈਂਟ ਕੀਤੀ ਗਈ। ਫੈਡਰਲ ਸਰਕਾਰ ਨੇ ਇੱਕ ਨੈਸ਼ਨਲ ਪੱਧਰ ਦੀ ਸਮਿਟ ਵੀ ਕਰਵਾਈ ਅਤੇ ਪ੍ਰੋਵਿੰਸ਼ੀਅਲ ਸਰਕਾਰਾਂ ਦੇ ਵੱਲੋਂ ਵੀ, ਖਾਸ ਕਰ ਓਂਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਵੀ ਮਿਲੀਅਨਸ ਆਫ ਡਾਲਰ ਦੇ ਫੰਡ ਐਲਾਨੇ, ਟਾਸਕ ਫੋਰਸ ਬਣਾਈ, ਪਰ ਇਸ ਦੇ ਬਾਵਜੂਦ ਵੀ ਕਾਰਾਂ ਦੀ ਚੋਰੀ ਥੰਮਣ ਦਾ ਨਾਮ ਨਹੀਂ ਲੈ ਰਹੀ, ਜਿਸ ਦੇ ਬਾਅਦ ਲੋਕਾਂ ਨੂੰ ਦੇਸੀ ਤਰੀਕਿਆਂ ਦੇ ਨਾਲ ਕਾਰਾਂ ਚੋਰੀ ਰੋਕਣ ਦੀ ਸਲਾਹ ਦਿੱਤੀ ਜਾ ਰਹੀ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਵਿਨੀਪੈਗ ਦੇ ਵਿੱਚ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਗਈ, ਜਿੱਥੇ ਉਹਨਾਂ ਕੈਨੇਡਾ ਦੇ ਵਿੱਚ ਰਹਿ ਰਹੇ ਅਨਡਾਕੂਮੈਂਟਡ ਲੋਕਾਂ ਦਾ ਭਵਿੱਖ ਕੀ ਹੋਊਗਾ, ਇਸ ਮੁੱਦੇ ਤੇ ਆਪਣੇ ਵਿਚਾਰ ਪੇਸ਼ ਕੀਤੇ ਨੇ, ਜਿਨ੍ਹਾਂ ਆਖਿਆ ਕਿ ਸਰਕਾਰ ਇਸ ਮਾਮਲੇ ਦੇ ਵਿੱਚ ਰਸਤਾ ਲੱਭ ਰਹੀ ਹੈ ਕਿ ਕਿਸ ਢੰਗ ਦੇ ਨਾਲ ਇਸ ਪ੍ਰਕਿਰਿਆ ਨੂੰ ਤੇਜ਼ ਕੀਤਾ ਜਾ ਸਕਦਾ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵਿਨੀਪੈਗ ਪਹੁੰਚੇ ਹੋਏ ਸਨ, ਜਿੱਥੇ ਕਿ ਐਡਵੋਕੇਸੀ ਕਰਨ ਵਾਲੇ ਗਰੁੱਪਾਂ ਨੇ ਦੱਸਿਆ ਕਿ ਬਹੁਤ ਸਾਰੇ ਲੋਕ ਜੋ ਕੈਨੇਡਾ ਦੇ ਵਿੱਚ ਅਨਡਾਕੂਮੈਂਟਡ ਨੇ, ਜਿਨ੍ਹਾਂ ਦੇ ਕੋਲੇ ਕੋਈ ਕਾਗਜ਼ ਪੱਤਰ ਨਹੀਂ, ਤਾਂ ਉਹਨਾਂ ਨੂੰ ਜਿਨਸੀ ਸ਼ੋਸ਼ਣ ਅਤੇ ਨਾਲੋਂ ਨਾਲ ਕੰਮ ਦੇ ਉੱਪਰ ਸ਼ੋਸ਼ਣ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਕਹਿਣਾ ਹੈ ਕਿ ਜਿਹੜੇ ਲੋਕ ਅਨਡਾਕੂਮੈਂਟਡ ਨੇ, ਜਿਨ੍ਹਾਂ ਕੋਲ ਕੋਈ ਅਧਿਕਾਰਤ ਦਰਜਾ ਨਹੀਂ ਹੈ, ਉਹ ਕੈਨੇਡਾ ਦੇ ਵਿੱਚ ਪੱਕੇ ਤੌਰ ਤੇ ਰਹਿ ਸਕਣ, ਇਸ ਦੇ ਲਈ ਸਰਕਾਰ ਪਾਥਵੇ ਲੱਭ ਰਹੀ ਹੈ, ਜਦੋਂ ਕਿ ਦੂਜੇ ਮਾਮਲਿਆਂ ਦੇ ਵਿੱਚ ਆਟਵਾ ਦੇ ਵੱਲੋਂ ਡੈਪੋਟੇਸ਼ਨ ਦੀ ਪ੍ਰਕਿਰਿਆ ਨੂੰ ਤੇਜ਼ ਕਰਨ ਦੇ ਲਈ ਵੀ ਕਦਮ ਚੁੱਕੇ ਜਾਣਗੇ, ਜਿਨ੍ਹਾਂ ਸਪਸ਼ਟ ਰੂਪ ਦੇ ਵਿੱਚ ਆਖਿਆ ਕਿ ਸਹੀ ਦਾਅਵਿਆਂ ਵਾਲੇ ਲੋਕ ਜਲਦੀ ਕੈਨੇਡਾ ਦੇ ਵਿੱਚ ਡਾਕੂਮੈਂਟਡ ਹੋਣ, ਇਸ ਦੇ ਲਈ ਸਰਕਾਰ ਦੀਆਂ ਕੋਸ਼ਿਸ਼ਾਂ ਜਾਰੀ ਨੇ। ਲਿਬਰਲਸ ਦੇ ਵੱਲੋਂ ਦੋ ਹਜ਼ਾਰ ਇੱਕੀ ਦੇ ਵਿੱਚ ਕੈਨੇਡਾ 'ਚ ਯੋਗਦਾਨ ਪਾਉਣ ਵਾਲੇ ਅਨਡਾਕੂਮੈਂਟਡ ਲੋਕਾਂ ਨੂੰ ਇੱਥੇ ਰਹਿਣ ਦੇ ਲਈ ਲੀਗਲ ਸਟੇਟਸ ਦੇਣ ਦਾ ਦਾਅਵਾ ਕੀਤਾ ਗਿਆ ਸੀ, ਪਰ ਇਸ ਬਾਰੇ ਕੋਈ ਸਮਾਂ ਸੀਮਾ ਦਾ ਵਿਚਾਰ ਉਸ ਸਮੇਂ ਨਹੀਂ ਕੀਤਾ ਗਿਆ ਸੀ। ਕੈਨੇਡਾ ਦੇ ਰਿਫਿਊਜੀ ਸਿਟੀਜ਼ਨਸ਼ਿਪ ਦੇ ਵੱਲੋਂ ਅਨਡਾਕੂਮੈਂਟਡ ਲੋਕਾਂ ਨੂੰ ਕਾਫੀ ਪਰਿਭਾਸ਼ਾ ਦੇ ਵਿੱਚ ਵੰਡਿਆ ਗਿਆ। ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਨੇ ਆਖਿਆ ਕਿ ਉਹ ਅਗਲੇ ਮਹੀਨੇ ਗਰਮੀਆਂ ਦੀਆਂ ਛੁੱਟੀਆਂ ਦੇ ਦੌਰਾਨ ਸੰਸਦ ਦੇ ਸੈਸ਼ਨ ਤੋਂ ਬਾਅਦ ਸਾਥੀ ਕੈਬਨਿਟ ਮਿਨਿਸਟਰਸ ਦੇ ਨਾਲ ਇਸ ਸੰਬੰਧੀ ਪ੍ਰਸਤਾਵ ਦੇ ਉੱਪਰ ਚਰਚਾ ਕਰਨਗੇ। ਪ੍ਰਧਾਨ ਮੰਤਰੀ ਟਰੂਡੋ ਨੇ ਆਖਿਆ ਕਿ ਇਹ ਅਸੀਂ ਇਹ ਯਕੀਨੀ ਬਣਾਉਣ ਦੇ ਲਈ ਕੰਮਕਾਜ ਕਰ ਰਹੇ ਹਾਂ ਕਿ ਇਮੀਗ੍ਰੇਸ਼ਨ ਪ੍ਰਣਾਲੀ ਇਕਸਾਰ ਤੇ ਸਭ ਦੇ ਲਈ ਬਰਾਬਰ ਹੋਵੇ। ਦੂਜੇ ਪਾਸੇ ਪਿਛਲੇ ਸਮੇਂ ਦੌਰਾਨ ਕੈਨੇਡਾ ਦੇ ਵਿੱਚ ਅਸਾਈਲਮ ਦੇ ਦਾਅਵੇ ਕਰਨ ਵਾਲੇ ਲੋਕਾਂ ਦੀ ਗਿਣਤੀ ਦੇ ਵਿੱਚ ਵੀ ਵਾਧਾ ਹੋਇਆ, ਜਿਸ ਕਾਰਨ ਆਉਣ ਵਾਲੇ ਸਮੇਂ 'ਚ ਕੇਸ ਡਿਲੇ ਹੋ ਸਕਦੇ ਨੇ, ਇਹ ਸੰਭਾਵਨਾਵਾਂ ਵੀ ਬਣੀਆਂ ਹੋਈਆਂ ਨੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਸਾਫ਼ ਕੀਤਾ ਕਿ ਜਿਹੜੇ ਅਸਾਈਲਮ ਸੀਕਰਸ ਕੈਨੇਡਾ ਦੇ ਵਿੱਚ ਰਹਿਣ ਦੇ ਲਈ ਪੋਲੀਟੀਕਲ ਸਟੇ ਅਪਲਾਈ ਕਰਦੇ ਨੇ, ਉਹਨਾਂ ਦੇ ਵਾਸਤੇ ਬਜਟ ਦੇ ਵਿੱਚ ਖਾਸ ਫੰਡ ਰੱਖੇ ਗਏ ਨੇ ਤਾਂ ਜੋ ਇਹਨਾਂ ਕੇਸਾਂ ਦਾ ਨਿਪਟਾਰਾ ਤੇਜ਼ੀ ਦੇ ਨਾਲ ਕੀਤਾ ਜਾ ਸਕੇ। ਦੂਜੇ ਪਾਸੇ ਸਹੀ ਦਾਅਵੇ ਅਤੇ ਕੈਨੇਡਾ ਦੇ ਵਿੱਚ ਯੋਗਦਾਨ ਪਾਉਣ ਵਾਲੇ ਲੋਕ ਇੱਥੇ ਪੱਕੇ ਤੌਰ ਤੇ ਰਹਿਣ ਅਤੇ ਉਹਨਾਂ ਦੇ ਲਈ ਇਕਸਾਰ ਪ੍ਰਣਾਲੀ ਹੋਵੇ, ਇਸ ਦੇ ਲਈ ਫੈਡਰਲ ਗਵਰਨਮੈਂਟ ਦੇ ਵੱਲੋਂ ਕਦਮ ਚੁੱਕੇ ਜਾ ਰਹੇ ਨੇ। ਡਾਕਟਰ ਸੁਰਜੀਤ ਪਾਤਰ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਚੁੱਕੇ ਨੇ। ਚੈਨਲ ਪੰਜਾਬੀ ਦੇ ਵੱਲੋਂ ਸੁਖੀ ਬਾਠ ਹੋਰਾਂ ਦੇ ਨਾਲ ਖਾਸ ਗੱਲਬਾਤ ਕੀਤੀ ਗਈ ਹੈ, ਜਿਨ੍ਹਾਂ ਆਖਿਆ ਕਿ ਪੰਜਾਬੀ ਸਾਹਿਤ ਅਤੇ ਪੰਜਾਬੀ ਜ਼ੁਬਾਨ ਦੇ ਲਈ ਪਾਤਰ ਸਾਹਿਬ ਹੋਰਾਂ ਦਾ ਚੱਲ ਜਾਣਾ ਇੱਕ ਬਹੁਤ ਵੱਡਾ ਘਾਟਾ ਹੈ। ਡਾਕਟਰ ਸੁਰਜੀਤ ਪਾਤਰ ਹੋਰਾਂ ਦਾ ਦੇਹਾਂਤ ਪਿਛਲੇ ਦਿਨੀ ਹੋਇਆ। ਸੁਖੀ ਬਾਠ ਸਾਹਿਬ ਸਾਡੇ ਨਾਲ ਨੇ। ਪੰਜਾਬੀ ਮਾਂ ਬੋਲੀ, ਪੰਜਾਬੀ ਸਾਹਿਤ ਦੀ ਜਦੋਂ ਗੱਲਬਾਤ ਆਉਂਦੀ ਹੈ ਤਾਂ ਉਹਦਾ ਦਰਦ ਹਮੇਸ਼ਾ ਰੱਖਦੇ ਨੇ, ਉਹਦੇ ਲਈ ਕਾਰਜ ਹਮੇਸ਼ਾ ਕਰਦੇ ਨੇ। ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਠ ਸਾਹਿਬ, ਡਾਕਟਰ ਸੁਰਜੀਤ ਪਾਤਰ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ, ਕਿੰਨਾ ਕੁ ਵੱਡਾ ਘਾਟਾ ਤੁਸੀਂ ਦੇਖਦੇ ਹੋ?
ਹਾਂਜੀ, ਬਿਲਕੁਲ ਜੀ। ਜਿਸ ਤਰ੍ਹਾਂ ਆਪਾਂ ਵੈਸੇ ਸਭ ਤੋਂ ਪਹਿਲਾਂ ਤੇ ਮੈਂ ਚੈਨਲ ਪੰਜਾਬੀ ਦੇ ਜਿੰਨੇ ਵੀ ਦਰਸ਼ਕ ਨੇ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆ ਇੱਕ ਵਧੀਆ ਸਮਾਜ ਦੇ ਵਿੱਚ ਇੱਕ ਵਧੀਆ ਸਾਹਿਤ ਲਿਖਣਾ ਬਹੁਤ ਜ਼ਰੂਰੀ ਹੁੰਦਾ ਹੈ, ਆ ਜੋ ਕਿ ਸਾਡੇ ਕੋਲ ਬਹੁਤ ਵੱਡੇ ਵੱਡੇ ਸਾਹਿਤਕਾਰ ਨੇ, ਸਾਡੇ ਕੋਲ ਬਹੁਤ ਵੱਡਾ ਸਾਹਿਤ ਹੈ। ਬੇਸ਼ੱਕ ਅਸੀਂ ਉਹਨੂੰ ਪ੍ਰਫੁੱਲਤ ਕਰਨ ਦੇ ਵਿੱਚ ਇੰਨੇ ਕਾਮਯਾਬ ਨਹੀਂ ਆ, ਪਰ ਸੁਰਜੀਤ ਪਾਤਰ ਜੀ ਹੁਣਾਂ ਵਰਗਾ ਸ਼ਾਇਰ ਆ ਮਿਲਣਾ ਬਹੁਤ ਔਖਾ ਹੈ, ਕਿ ਉਹਨਾਂ ਦੀ ਸਾਹਿਤ ਨੂੰ ਬਹੁਤ ਵੱਡੀ ਦੇਣ ਆ ਤੇ ਉਹਨਾਂ ਦੀਆਂ ਜੋ ਲਿਖਤਾਂ ਨੇ, ਆ ਲਿਖਤਾਂ ਮੇਰਾ ਨਹੀਂ ਖਿਆਲ ਵੀ ਸਾਡੇ ਕੋਲ ਉਹਨਾਂ ਦੇ ਹਾਣੀ ਦਾ ਕੋਈ ਹੋਰ ਸਾਹਿਤਕਾਰ ਇਸ ਵੇਲੇ ਸਾਡੇ ਕੋਲ ਹੋਵੇ ਜੀ।
ਬਾਠ ਸਾਹਿਬ, ਤੁਹਾਡੀ ਮਿਲਣੀ ਉਹਨਾਂ ਦੇ ਨਾਲ ਹੋਈ ਹੈ, ਕਿਸ ਤਰ੍ਹਾਂ ਦੀ ਸ਼ਖਸੀਅਤ ਸੀ ਪਾਤਰ ਸਾਹਿਬ ਦੀ?
ਦੇਖੋ ਜੀ, ਬੜੇ ਠਰਮੇ ਵਾਲੇ ਆ। ਦੋ ਹਜ਼ਾਰ ਉੱਨੀ ਦੇ ਵਿੱਚ ਆਪਾਂ ਪੰਜਾਬ ਭਵਨ ਵੱਲੋਂ ਜਿਹੜੀ ਕਾਨਫਰੰਸ ਕਰਾਈ ਜਾਂਦੀ, ਉਹਦੇ ਵਿੱਚ ਉਹਨਾਂ ਨੂੰ ਆਪਾਂ ਸੱਦਿਆ ਸੀਗਾ ਔਰ ਫੋਰਚੂਨਟਲੀ ਸਾਡੇ ਵੀ ਕਰਮ ਚੰਗੇ ਕਹਿ ਲਓ ਵੀ ਮੈਂ ਬਾਕੀ ਜਿੱਥੇ ਮਹਿਮਾਨਾਂ ਲਈ ਰਿਹਾਇਸ਼ ਹੋਟਲ 'ਚ ਕੀਤੀ ਸੀ ਤੇ ਉਹਨਾਂ ਦੀ ਰਿਹਾਇਸ਼ ਮੈਂ ਆਪਣੇ ਘਰੇ ਹੀ ਰੱਖੀ ਸੀਗੀ, ਤੇ ਉਹ ਜਿਹੜੇ ਦਸ ਬਾਰਾਂ ਦਿਨ ਬਾਰਾਂ ਦਿਨ ਸਾਡੇ ਕੋਲ ਰੁਕੇ ਸਨ, ਤੇ ਸਾਡੇ ਲਈ ਉਹ ਬੜੇ ਬਹੁਤ ਵਧੀਆ ਪਲ ਸਨ, ਬਹੁਤ ਹੀ ਠਰਮੇ ਵਾਲੇ, ਬਹੁਤ ਸਹਿਜ ਵਾਲੇ ਔਰ ਬਹੁਤ ਹੀ ਚੁਣ ਮਿਣ ਕੇ ਖਾਣ ਵਾਲੇ। ਆ ਤੇ ਬੱਚਿਆਂ ਦੇ ਨਾਲ, ਮੇਰੇ ਪੋਤੀਆਂ ਉਸ ਟਾਈਮ ਸੀਗੀਆਂ, ਪੋਤਾ ਬਾਅਦ 'ਚ ਹੋਇਆ, ਆ ਉਹਨਾਂ ਨਾਲ ਉਹ ਦਸਾਂ ਦਿਨਾਂ ਦੇ ਵਿੱਚ ਇੱਕ ਮੁਹੱਬਤ ਦਾ ਦੀਵਾ ਬਾਲ ਕੇ ਗਏ। ਤੇ ਜਦੋਂ ਹੁਣ ਉਹਨਾਂ ਦੇ ਪੂਰੇ ਹੋਣ ਦੀ ਖਬਰ ਆਈ ਤੇ ਮੈਂ ਆਪਣੀ ਵੱਡੀ ਪੋਤੀ ਨਾਲ ਜਦੋਂ ਸਾਂਝ ਕੀਤੀ ਤੇ ਉਹ ਦੇਖ ਲਓ ਉੱਨੀ ਦੀ ਗੱਲ ਆ, ਤੇ ਉਸ ਟਾਈਮ ਉਹ ਛੇ ਸਾਲ ਦੀ ਸੀ, ਤੇ ਉਹਨ ਇੱਕਦਮ ਉਹ ਗੱਲਾਂ ਮੁੜ ਕੇ ਯਾਦ ਕਰਾਤੀਆਂ ਵੀ ਦਾਦਾ ਜੀ ਉਹ ਜਿਹੜੇ ਆਏ ਸੀ, ਉਹ ਇੱਦਾਂ ਸਾਨੂੰ ਪੰਜਾਬੀ ਊੜਾ ਸਿਖਾਉਂਦੇ ਸੀ ਘਰ ਆਇਆਂ ਨੂੰ। ਤੇ ਬਹੁਤ ਵਧੀਆ ਇਨਸਾਨ ਸਨ ਜੀ, ਜਿਹੜੀ ਬਾਟਮ ਲਾਈਨ ਤੇ ਆਉਂਦੀ ਹੈ।
ਤੇ ਪੰਜਾਬੀ ਸਾਹਿਤ ਬਾਰੇ ਉਹਨਾਂ ਦਾ ਨਜ਼ਰੀਆ ਕੀ ਸੀ, ਜਾਂ ਜਿਸ ਢੰਗ ਦੇ ਕਾਰਜ ਤੁਸੀਂ ਪੰਜਾਬੀ ਸਾਹਿਤ ਦੇ ਲਈ, ਪੰਜਾਬੀ ਮਾਂ ਬੋਲੀ ਦੇ ਲਈ ਕਰ ਰਹੇ ਹੋ, ਤਾਂ ਉਹਦੇ ਬਾਰੇ ਕੋਈ ਸੁਝਾਅ ਤੁਹਾਨੂੰ ਦਿੱਤਾ ਹੋਵੇ ਜਾਂ ਉਹਨਾਂ ਕਾਰਜਾਂ ਬਾਰੇ ਗੱਲਬਾਤ ਕੋਈ ਹੋਈ ਹੋਵੇ?
ਹਾਂਜੀ, ਹਾਂ ਬਿਲਕੁਲ ਜੀ। ਵੈਸੇ ਜਿਸ ਤਰ੍ਹਾਂ ਪੰਜਾਬ ਭਵਨ ਦਾ ਕੈਨੇਡਾ ਵਿੱਚ ਸਥਾਪਿਤ ਹੋਣਾ, ਜਿਹਦੇ ਵਿੱਚ ਡਾਕਟਰ ਐਸ ਪੀ ਸਿੰਘ ਉਹਨਾਂ ਦਾ ਸ਼ਮੂਲੀਅਤ ਹੋਣੀ, ਗੁਰਭਜਨ ਗਿੱਲ ਦੀ ਹੋਣੀ, ਤੇ ਤੇ ਨਾਲ ਦੀ ਨਾਲ ਨੈਚੁਰਲੀ ਅਮਰੀਕ ਪਲਾਹੀ, ਕਵਿੰਦਰ ਚਾਂਦ ਹੁਣੀ ਤੇ ਸਾਡੇ ਇੱਥੇ ਹੈ ਹੀ ਨੇ, ਪਰ ਉਹਦੇ ਵਿੱਚ ਸੁਰਜੀਤ ਪਾਤਰ ਜੀ ਉਹਨਾਂ ਦਾ ਇੱਕ ਬਹੁਤ ਵੱਡਾ ਯੋਗਦਾਨ ਰਿਹਾ ਹੈ ਕਿ ਉਹਨਾਂ ਤੋਂ ਸੇਧ ਲੈਂਦੇ ਰਹੇ ਅਸੀਂ। ਬੇਸ਼ੱਕ ਉਹ ਮਾਰਕੀਟਿੰਗ ਦੇ ਐਕਸਪਰਟ ਨਹੀਂ ਸਨ, ਕਿ ਉਹ ਲਿਖਾਰੀ ਸਨ ਪਰ ਫਿਰ ਵੀ ਉਹ ਸਾਹਿਤਕ ਭਾਈਚਾਰੇ ਦੇ ਵਿੱਚ ਰੋਜ਼ ਵਿਚਰਦੇ ਸਨ।
ਜੀ,
ਆ ਬਹੁਤ ਚੀਜ਼ਾਂ ਇੱਦਾਂ ਦੀਆਂ ਸੀ ਜਿਹੜਾ ਮੈਨੂੰ ਨਹੀਂ ਸੀ ਪਤਾ ਉਹਨਾਂ ਚੀਜ਼ਾਂ ਦਾ। ਸੋ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਟਾਈਮ ਟੂ ਟਾਈਮ ਅਸੀਂ ਜਦੋਂ ਵੀ ਉਹਨਾਂ ਦੀ ਸਲਾਹ ਮੰਗੀ, ਕਾਨਫਰੰਸ ਬਾਰੇ ਸਲਾਹ ਕੀਤੀ, ਉਹਨੇ ਬਹੁਤ ਵਧੀਆ ਇੱਕ ਵੱਡਾ ਸ਼ਾਇਰ ਹੋਣ ਦੇ ਨਾਤੇ ਬਹੁਤ ਹਲੀਮੀ ਨਾਲ ਹਰੇਕ ਵਾਰੀ ਸਾਡੀ ਹਰ ਤਰ੍ਹਾਂ ਮਦਦ ਕੀਤੀ ਜੀ।
ਸੋ ਪਾਤਰ ਸਾਹਿਬ ਅੱਜ ਨਹੀਂ ਹੈ, ਪਰ ਉਹ ਇੱਕ ਕਵੀ ਸਨ, ਬਹੁਤ ਚੰਗੇ ਸ਼ਾਇਰ ਸਨ। ਤਾਂ ਜੇ ਇਹ ਕਾਫਲਾ ਅੱਗੇ ਚੱਲਦਾ ਰਹੇ ਤਾਂ ਇਹ ਸੱਚੀ ਸ਼ਰਧਾਂਜਲੀ ਉਹਨਾਂ ਨੂੰ ਹੈ। ਤਾਂ ਅੱਜ ਕੱਲ੍ਹ ਫਿਰ ਪੰਜਾਬੀ ਸਾਹਿਤ ਦੇ ਵਿੱਚ ਜਿਹੜੀ ਨਵੀਂ ਪੀੜ੍ਹੀ ਹੈ ਉਹ ਇਹਦੇ ਨਾਲ ਜੁੜੇ, ਉਹਦੇ ਲਈ ਕੀ ਕਾਰਜ ਜਿਹੜੇ ਉਹ ਕੀਤੇ ਜਾ ਰਹੇ ਜੀ?
ਜੀ। ਆ ਹਾਂਜੀ ਬਿਲਕੁਲ ਜੀ। ਵੈਸੇ ਮੇਰੀ ਤਾਂ ਬੜੀ ਕੋਸ਼ਿਸ਼ ਰਹਿੰਦੀ ਆ ਔਰ ਬੜੀ ਫਿਕਰ ਵਾਲੀ ਵੀ ਗੱਲ ਰਹਿੰਦੀ ਆ ਕਿ ਅਸੀਂ ਓਨੇ ਯੂਥ ਨੂੰ, ਆਪਣੀ ਨਵੀਂ ਜਨਰੇਸ਼ਨ ਨੂੰ ਸਾਹਿਤ ਵੱਲ ਜੋੜ ਨਹੀਂ ਰਹੇ। ਆ ਪੰਜਾਬ ਭਵਨ ਦੇ ਸਦਾ ਹੀ ਆਪਣੇ ਉਪਰਾਲੇ ਰਹਿੰਦੇ ਨੇ। ਆ ਮੈਂ ਖੁਸ਼ ਨਸੀਬ ਹਾਂ ਕਿ ਜਿੰਨੀ ਵਾਰੀ ਵੀ ਮੈਂ ਬਹੁਤ ਪੰਜਾਬ ਜਾਂਦਾ, ਛੇ ਸੱਤ ਅੱਠ ਵਾਰ ਸਾਲ 'ਚ ਜਾਂਦਾ, ਤਕਰੀਬਨ ਤਕਰੀਬਨ ਹਰੇਕ ਟ੍ਰਿਪ ਦੇ ਵਿੱਚ ਮੇਰੀ ਪਾਤਰ ਸਾਹਿਬ ਨਾਲ ਮੁਲਾਕਾਤ ਹੁੰਦੀ ਰਹੀ ਆ। ਤੇ ਇੱਕ ਆਪਣਾ ਪੰਜਾਬ ਦੇ ਵਿੱਚ ਨਵਾਂ ਪ੍ਰੋਜੈਕਟ ਚੱਲ ਰਿਹਾ ਆ, ਆਲਮੋਸਟ ਹੁਣ ਤੇ ਸਾਲ ਹੀ ਹੋ ਚੱਲਿਆ, ਨਵੀਆਂ ਕਲਮਾਂ ਨਵੀਂ ਉਡਾਨ, ਜੋ ਕਿ ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਤੇਈ ਟੀਮਾਂ ਬਣਾ ਕੇ ਤੇ ਜਿਹੜੇ ਸਰਕਾਰੀ ਸਕੂਲ ਦੇ ਬੱਚੇ ਨੇ ਦਸ ਸਾਲ ਤੋਂ ਲੈ ਕੇ ਅਠਾਰਾਂ ਸਾਲ ਦੀ ਉਮਰ ਦੇ ਆ, ਤੇ ਉਹ ਜਿਹੜੇ ਟੀਮ ਦੇ ਮੈਂਬਰਸ ਨੇ, ਮੋਹਰੀ ਨੇ, ਉਹ ਵੀ ਸਰਕਾਰੀ ਸਕੂਲਾਂ ਦੇ ਅਧਿਆਪਕ ਨੇ।
ਜੀ।
ਤੇ ਉਹਨਾਂ ਦੇ ਉਹ ਜਿਹੜਾ ਪ੍ਰੋਜੈਕਟ ਬਹੁਤ ਹੀ ਵਧੀਆ ਤਰੀਕੇ ਨਾਲ ਚੱਲ ਰਿਹਾ। ਯੂਥ ਨੂੰ ਕਵਿਤਾ, ਗੀਤ, ਮਿੰਨੀ ਕਹਾਣੀ ਲਿਖਣ ਲਈ ਪ੍ਰੇਰਿਤ ਕੀਤਾ ਜਾਂਦਾ, ਫਿਰ ਉਹਨਾਂ ਨੂੰ ਅਵਾਰਡਸ ਦਿੱਤੇ ਜਾਂਦੇ, ਉਹਨਾਂ ਦੇ ਕੰਪੀਟੀਸ਼ਨ ਹੋ ਰਹੇ ਨੇ, ਜਿਹਦੇ ਨਾਲ ਇੱਕ ਬਹੁਤ ਵਧੀਆ ਲਹਿਰ ਚੱਲੀ ਹੋਈ ਹੈ ਪੰਜਾਬ ਦੇ ਵਿੱਚ। ਜਿੱਥੇ ਮਰਜ਼ੀ ਤੁਸੀਂ ਸਕੂਲ ਦੇ ਕਾਲਜ 'ਚ ਗੱਲ ਕਰੋ ਤੇ ਨਵੀਆਂ ਕਲਮਾਂ ਨਵੀਂ ਉਡਾਨ ਦੀ ਗੱਲ ਹੋ ਰਹੀ ਹੈ। ਤੇ ਨਾਲ ਦੀ ਨਾਲ ਉਹਦੀ ਜਿਹੜੀ ਬਾਲ ਲੇਖਕਾਂ ਨੂੰ ਉਤਸ਼ਾਹ ਕਰਨ ਲਈ ਪੰਜਾਬ ਭਵਨ ਵੱਲੋਂ ਪੰਜਾਬ ਦੇ ਵਿੱਚ ਨਵੰਬਰ ਦੀ ਸੋਲਾਂ ਤੇ ਸਤਾਰਾਂ ਨੂੰ ਦੋ ਰੋਜ਼ਾ ਅੰਤਰਰਾਸ਼ਟਰੀ ਕਾਨਫਰੰਸ, ਅਸੀਂ ਬਾਹਰੋਂ ਵੀ ਬੱਚੇ ਲੈ ਕੇ ਜਾ ਰਹੇ ਹਾਂ, ਉਹ ਵੀ ਸੰਗਰੂਰ ਵਿਖੇ ਮਸਤੂਆਣਾ ਸਾਹਿਬ ਜਿਹੜਾ ਇੱਕ ਵਿੱਦਿਅਕ ਅਦਾਰਾ ਹੈ, ਉੱਥੇ ਹੋਣ ਜਾ ਰਹੀ ਹੈ ਜੀ।
ਜੀ, ਤੇ ਅਖੀਰ ਦੇ ਵਿੱਚ ਜਿਹੜੇ ਨੌਜਵਾਨ ਬੱਚੇ ਨੇ, ਨਵੇਂ ਲੇਖਕ ਨੇ, ਪਾਤਰ ਸਾਹਿਬ ਦੇ ਵਿਛੋੜੇ ਤੋਂ ਬਾਅਦ ਉਹ ਉਹਨਾਂ ਦੀ ਕਲਮ ਜਿਹੜੀ ਉਹ ਪੜ੍ਹਨ ਤੇ ਨਾਲੋਂ ਨਾਲ ਪੰਜਾਬੀ ਸਾਹਿਤ ਦੇ ਨਾਲ ਜੁੜਨ, ਉਹਦੇ ਲਈ ਕੀ ਸੁਨੇਹਾ ਤੁਸੀਂ ਦੇਣਾ ਚਾਹੋਗੇ?
ਹਾਂ ਬਿਲਕੁਲ ਪੁੱਤਰ, ਇੱਕ ਤੇ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੇ ਬਿਜ਼ਨਸ ਅਦਾਰਿਆਂ ਵੱਲੋਂ ਜਾਂ ਕਿ ਸਾਰੇ ਕੈਨੇਡਾ ਨਿਵਾਸੀਆਂ ਵੱਲੋਂ ਪਾਤਰ ਸਾਹਿਬ ਨੂੰ ਆਪਣੇ ਵੱਲੋਂ ਨਿੱਘੀ ਸ਼ਰਧਾਂਜਲੀ ਦਿੰਦਾ ਆ। ਤੇ ਜਿਹੜਾ ਯੂਥ ਹੈ ਉਹਨਾਂ ਨੂੰ ਵੀ ਪ੍ਰੇਰਿਤ ਕਰਦੇ ਕਿ ਪਾਤਰ ਸਾਹਿਬ ਦੀਆਂ ਲਿਖਤਾਂ ਨੂੰ ਨੇੜੇ ਹੋ ਕੇ ਪੜ੍ਹੋ, ਉਹਨਾਂ ਤੇ ਗੌਰ ਕਰੋ ਤੇ ਉਸ ਤਰ੍ਹਾਂ ਦੀ ਲੇਖਣੀ ਕਰਨ ਦੀ ਕੋਸ਼ਿਸ਼ ਕਰੋ, ਹਲੀਮੀ ਵਿੱਚ ਰਹੋ, ਮੁਹੱਬਤ ਦੇ ਦੀਵੇ ਜਗਾਓ ਤਾਂ ਕਿ ਆਪਾਂ ਇੱਕ ਵਧੀਆ ਸਮਾਜ ਸਿਰਜ ਸਕੀਏ।
ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਸੋ ਬਾਕੀ ਡਾਕਟਰ ਸੁਰਜੀਤ ਪਾਤਰ ਹੋਰਾਂ ਦਾ ਇੱਕ ਵੱਡਾ ਘਾਟਾ ਹੈ, ਪਰ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਇਹੀ ਹੈ ਕਿ ਪੰਜਾਬੀ ਸਾਹਿਤ ਤੇ ਪੰਜਾਬੀ ਮਾਂ ਬੋਲੀ ਦੇ ਲਈ ਕੰਮਕਾਜ ਜਿਹੜਾ ਉਹ ਕੀਤਾ ਜਾਵੇ, ਜਿਸ ਢੰਗ ਦੇ ਨਾਲ ਸੁੱਖੀ ਬਾਠ ਸਾਹਿਬ ਦੇ ਵੱਲੋਂ ਜਿਹੜੇ ਨਵੇਂ ਲੇਖਕ ਨੇ, ਨਵੇਂ ਬੱਚੇ ਨੇ, ਉਹਨਾਂ ਦੇ ਲਈ ਕਾਰਜ ਕੀਤੇ ਜਾ ਰਹੇ ਨੇ। ਅਮਿਤ ਪਨੇਸਰ ਦੇ ਨਾਲ ਅਰਸ਼ਦੀਪ ਸਿੰਘ, channel Punjabi.
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ।
ਐਡਮਿੰਟਨ ਤੇ ਇਹਦੇ ਆਲੇ ਦੁਆਲੇ ਤੇ ਹੋਰ ਸੂਬੇ ਦੇ ਵਿੱਚ ਜੀ ਜਿਹੜਾ ਪਿਛਲੇ ਦਿਨਾਂ ਦਾ ਮੌਸਮ ਆ, ਉਹਨੇ ਕੁਝ ਉਹਦੇ 'ਚ ਤਬਦੀਲੀ ਹੋਈ ਆ, ਯਾਨੀ ਕਿ ਇੱਥੇ ਮੀਂਹ ਪੈਣ ਲੱਗਾ ਥੋੜ੍ਹਾ ਥੋੜ੍ਹਾ, ਔਰ ਉਹਦੇ ਨਾਲ ਜਿਹੜੀ ਇੱਥੇ ਸਿਚੁਏਸ਼ਨ ਸੀਗੀ ਸੂਬੇ ਦੇ ਵਿੱਚ ਪੂਰੀ ਉਹ ਅੱਗਾਂ ਵਾਲੀ, ਉਹਦੇ ਤੇ ਥੋੜ੍ਹੀ ਜਿਹੀ ਰਾਹਤ ਜਿਹੜੀ ਆ ਮਿਲੀ ਆ। ਫੋਰਟ ਮਕਮਰੀ ਦੇ ਨੇੜੇ, ਜਿੱਥੇ ਤੁਹਾਨੂੰ ਪਤਾ ਫੋਰਟ ਮਕਮਰੀ ਜਿੱਥੋਂ ਤੇਲ ਨਿਕਲਦਾ ਹੈਗਾ, ਔਰ ਉਹਦੇ ਨੇੜੇ ਤੇੜੇ ਅੱਗਾਂ ਜਿਹੜੀਆਂ ਸੀਗੀਆਂ ਜੀ ਲੱਗੀਆਂ ਹੋਈਆਂ ਸੀ, ਔਰ ਖਤਰਾ ਇਸ ਤਰ੍ਹਾਂ ਬਣਿਆ ਸੀ ਵੀ ਹੋ ਸਕਦਾ ਜਿੰਨੀ ਤੇਜ਼ ਹਵਾਵਾਂ ਚੱਲ ਰਹੀਆਂ ਸੀਗੀਆਂ ਵੀ ਉਹ ਜਿਹੜੇ ਟਾਊਨ ਦੇ ਵਿੱਚ ਉਹ ਅੱਗਾਂ ਪਹੁੰਚ ਜਾਣ। ਮੰਗਲਵਾਰ ਵਾਲੇ ਦਿਨ ਕੋਈ ਛਿਆਹਠ ਸੌ ਦੇ ਕਰੀਬ ਵਿਅਕਤੀ ਜਿਹੜੇ ਜੀ ਉੱਥੋਂ ਇਵੈਕੂਏਟ ਕੀਤੇ ਗਏ ਨੇ। ਪਰ ਹੁਣ ਇਹ ਜਿਹੜਾ ਮੀਂਹ ਆਇਆ ਤੇ ਥੋੜ੍ਹੇ ਜਿਹਾ ਤਾਪਮਾਨ ਵੀ ਘਟਿਆ ਤੇ ਨਾਲ ਦੀ ਨਾਲ ਜਿਹੜੀਆਂ ਹਵਾਵਾਂ ਆ ਉਹ ਵੀ ਥੋੜ੍ਹੀਆਂ ਜਿਹੀਆਂ ਮੱਠੀਆਂ ਪਈਆਂ ਜੀ। ਉਹਦਾ ਕਰਕੇ ਜਿਹੜੇ ਫਾਇਰ ਫਾਈਟਰ ਨੇ ਉਹਨਾਂ ਨੂੰ ਰਾਹਤ ਮਿਲੀ ਆ ਇਹਨਾਂ ਤੇ ਕੰਟਰੋਲ ਕਰਨ ਦੀ। ਉਹ ਕਹਿੰਦੇ ਵੀ ਜੇ ਇਹ ਇਸ ਤਰ੍ਹਾਂ ਦਾ ਮੌਸਮ ਰਿਹਾ ਤੇ ਅਸੀਂ ਉਹਦੇ ਤੇ ਕਾਬੂ ਪਾ ਲਾਂਗੇ, ਪਰ ਪੂਰੀ ਤਰ੍ਹਾਂ ਕਾਬੂ ਨਹੀਂ ਪਾਇਆ ਜਾ ਸਕਦਾ। ਪੂਰੀ ਤਰ੍ਹਾਂ ਕਾਬੂ ਕਰਨ ਲਈ ਉਹ ਜਿਹੜੀਆਂ ਅੱਗਾਂ ਨੇ ਜੀ, ਉਹ ਕਹਿੰਦੇ ਉਹਨਾਂ ਨੂੰ ਹੋ ਸਕਦਾ ਕਈ ਮਹੀਨੇ ਲੱਗ ਜਾਣ, ਇੱਥੋਂ ਤੱਕ ਉਹ ਕਹਿੰਦੇ ਅਸੀਂ ਕਹਿਣਾ ਨਹੀਂ ਚਾਹੁੰਦੇ, ਪਰ ਹੋ ਸਕਦਾ ਸਾਲ ਵੀ ਲੱਗ ਜਾਣ। ਜਿਹੜੀਆਂ ਨਾ ਮਤਲਬ ਪੱਤਿਆਂ ਪੁੱਤਿਆਂ ਦੇ ਨਾਲ ਭਰਿਆ ਹੋਇਆ ਥਾਂ ਹੁੰਦਾ ਜੀ, ਜਿਹੜਾ ਡੀਪ ਡੂੰਘੀਆਂ ਅੱਗਾਂ ਲੱਗ ਚੁੱਕੀਆਂ ਹੁੰਦੀਆਂ, ਉਹਨਾਂ ਨੂੰ ਬੁਝਾਉਣਾ ਉਹ ਕਹਿੰਦੇ ਕੋਈ ਸੌਖਾ ਕੰਮ ਨਹੀਂ ਹੈ, ਪਰ ਉਹਨਾਂ ਦੀ ਕੋਸ਼ਿਸ਼ ਜਾਰੀ ਹੈ ਜੀ। ਉਹ ਦੱਸਦੇ ਨੇ ਵੀ ਆ ਵੀਰਵਾਰ ਦੀ ਰਾਤ ਨੂੰ ਤਕਰੀਬਨ ਦਸ ਕੁ ਮਿਲੀਮੀਟਰ ਜਿਹੜਾ ਮੀਂਹ ਆ ਉਹ ਪੈ ਜਾਣਾ, ਔਰ ਆਸ ਕਰ ਰਿਹਾ ਵੀ ਇਹ ਸੋਮਵਾਰ ਤੱਕ ਇਸੇ ਤਰ੍ਹਾਂ ਦੀ ਕਿਣਮਣ ਕਿਣਮਣ ਹੁੰਦੀ ਰਹਿਣੀ ਆ, ਜਿਹਦੇ ਨਾਲ ਉਹਨਾਂ ਨੂੰ ਪੂਰੀ ਉਮੀਦ ਆ ਜਿਹੜੇ ਫਾਇਰ ਫਾਈਟਰ ਆ ਔਰ ਅਫੀਸ਼ੀਅਲਸ ਆ ਭਈ ਇਹ ਜਿਹੜੀਆਂ ਅੱਗਾਂ ਆ ਇਹਨਾਂ ਤੇ ਅਸੀਂ ਕਾਬੂ ਕਰ ਲਾਂਗੇ। ਪਰ ਦੇਖੋ ਗੱਲ ਆ, ਉਹਨਾਂ ਨੇ ਲੋਕਾਂ ਨੂੰ ਦੱਸਿਆ ਵੀ ਜਿਹੜੀਆਂ ਬਹੁਤ ਸਾਰੀਆਂ ਅੱਗਾਂ ਲੱਗਦੀਆਂ ਨਾ, ਉਹਦੇ ਲਈ ਜ਼ਿੰਮੇਵਾਰ ਹਿਊਮਨ ਬੀਇੰਗਸ ਹੀ ਆ, ਹੋਰ ਕੋਈ ਨਹੀਂ ਹੈ। ਉਹਨਾਂ ਨੂੰ ਉਹਨਾਂ ਨੇ ਫੇਰ ਹਦਾਇਤ ਦਿੱਤੀ ਹੈ ਵੀ ਭਾਈ ਇਸ ਤਰ੍ਹਾਂ ਦੇ ਕੰਮ ਕਰਨ ਤੋਂ ਤੁਸੀਂ ਬਚਾਅ ਕਰੋ, ਕਿਉਂਕਿ ਇਹ ਜਿਹੜਾ ਲੌਂਗ ਵੀਕਐਂਡ ਆ ਰਿਹਾ ਆ, ਇਸ ਵੀਕਐਂਡ ਦੇ ਉੱਤੇ ਵੀ ਬਹੁਤ ਸਾਰੀਆਂ ਅੱਗਾਂ ਜਿਹੜੀਆਂ ਜੀ ਆਰੰਭ ਹੋ ਜਾਂਦੀਆਂ ਹੁੰਦੀਆਂ, ਤਾਂ ਇਸ ਕਰਕੇ ਉਹ ਲੋਕਾਂ ਨੂੰ ਕਹਿ ਰਿਹਾ ਵੀ ਤੁਹਾਨੂੰ ਸਾਰਿਆਂ ਨੂੰ ਬਹੁਤ ਚੇਤੰਨ ਰਹਿਣਾ ਪਏਗਾ, ਇਸ ਤਰ੍ਹਾਂ ਦਾ ਕੋਈ ਵੀ ਕੰਮ ਨਹੀਂ ਕਰਨਾ ਜਿਹਦੇ ਨਾਲ ਅੱਗਾਂ ਲੱਗ ਸਕਣ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।